ਉਹ ਬੇੜੀਆਂ ਦੇ ਵਿੱਚ ਲੈ ਕੇ ਆਉਣਾ, ਜਕੜ ਕੇ ਲੈ ਕੇ ਆਉਣਾ ਇਨਹਿਊਮਨ ਤਰੀਕਾ ਹੈ, ਉਹ ਹਿਊਮਨ ਰਾਈਟਸ ਦੇ ਅਗੇਂਸਟ ਆ, ਇਹ ਸਾਡਾ ਮੰਨਣਾ ਹੈ।
ਤਾਂ ਜਿਹੜੇ ਬੱਚੇ ਕਿਹੜੇ ਉਸ ਵੇ ਨਾਲ ਗਏ ਹੋਏ ਨੇ, ਜਿਹੜੇ ਵਾਪਸ ਆ ਰਹੇ ਨੇ, ਤਾਂ ਕਿਹੜੀ ਕਿਹੜੀ ਕੈਟਾਗਰੀ ਤੇ ਆਉਣ ਵਾਲੇ ਸਮੇਂ ਸੰਕਟ ਛਾ ਸਕਦਾ?
ਤਾਂ ਕਰਕੇ ਆਪਾਂ ਵੇਖ ਰਹੇ ਹਾਂ ਜ਼ਿਆਦਾਤਰ ਲੋਕ ਉਹ ਨੇ ਜਿਹੜੇ ਹੁਣ ਰੀਸੈਂਟਲੀ ਗਏ ਆ, ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਗਏ ਆ, ਜ਼ਿਆਦਾਤਰ ਕੇਸਿਸ ਉਹਨਾਂ ਦੇ ਵਿੱਚ ਆਪਾਂ ਵੇਖ ਰਹੇ ਹਾਂ ਵੀ ਡੈਪੋਟੇਸ਼ਨ ਹੋ ਰਹੀ ਆ। ਜਿਹੜੇ ਜਿਨ੍ਹਾਂ ਦੇ ਉੱਥੇ ਕੋਈ ਵੈਲਿਡ ਪਰਮਿਟ ਲੱਗੇ ਹੋਏ ਨੇ ਜਾਂ ਉਹ ਵੈਲਿਡ ਤਰੀਕੇ ਦੇ ਨਾਲ ਗਏ ਨੇ ਜਾਂ ਉਹਨਾਂ ਦੇ ਆਲਰੇਡੀ ਉੱਥੇ ਪ੍ਰੋਸੈਸਿਸ ਕੋਰਟਸ ਦੇ ਵਿੱਚ ਚੱਲ ਰਹੇ ਨੇ, ਉਹ ਸਾਰੇ ਜਿਹੜੇ ਆ ਹਜੇ ਡੈਪੋਟੇਸ਼ਨ ਦੇ ਦੇ ਲਾਗੇ ਬੰਨੇ ਵੀ ਹੈ ਨਹੀਂ। ਹੁਣ ਉੱਥੇ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਜਿਹੜੇ ਲੋਕਾਂ ਕੋਲ ਵੈਲਿਡ ਪਰਮਿਟ ਨੇ, ਉਹ ਵੈਲਿਡ ਤਰੀਕੇ ਦੇ ਨਾਲ ਗਏ ਨੇ, ਉਹ ਕਾਨੂੰਨੀ ਤਰੀਕੇ ਦੇ ਨਾਲ ਗਏ ਨੇ, ਉਹਨਾਂ ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਸੰਕਟ ਇਸ ਵੇਲੇ ਨਹੀਂ ਹੈ।
ਸਵਾਲ ਹੈ, ਜਿਹੜੀ ਜੇਲ੍ਹ ਦਾ ਨਾ ਜ਼ਿਕਰ ਹੁੰਦਾ ਅਮਰੀਕਾ ਦੀ, ਕਹਿੰਦੇ ਸਭ ਤੋਂ ਖਤਰਨਾਕ ਜੇਲ੍ਹ ਹੈਗੀ ਹੈ, ਉੱਥੇ ਕੁਛ ਹੈ ਤੁਹਾਨੂੰ ਆਈਡੀਆ, ਕੋਈ ਇੰਡੀਅਨ ਵੀ ਹੈਗੇ ਨੇ ਜਾਂ ਉੱਥੇ ਇਸ ਪ੍ਰੋਸੈਸ ਤੇ ਜਿਹੜੇ ਬੱਚੇ ਹੁਣ ਡਿਪੋਰਟ ਦੇ ਜ਼ਰੀਏ ਜਿਹੜੇ ਉੱਥੇ ਅਰੈਸਟ ਹੋਏ ਨੇ, ਕਿਸੇ ਨੂੰ ਉੱਥੇ ਵੀ ਭੇਜਿਆ ਜਾ ਸਕਦਾ? ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi. ਲਗਾਤਾਰ ਜਿਹੜੀ ਮੰਦਭਾਗਾ ਸੁਣਨ ਨੂੰ ਮਿਲ ਰਿਹਾ ਕਿ ਅ, ਅਮਰੀਕਾ ਤੋਂ ਬੱਚੇ ਡਿਪੋਰਟ ਹੋ ਰਹੇ ਨੇ। ਪਿੱਛੇ ਵੀ ਏਅਰਕ੍ਰਾਫਟ ਜਿਹੜਾ ਪੰਜਾਬ ਦੇ ਅੰਮ੍ਰਿਤਸਰ ਵਿਖੇ ਉਤਰਿਆ ਸੀ, ਤਾਂ ਹੁਣ ਫਿਰ ਜਿਹੜੀ ਅ, ਸੂਚਨਾ ਮਿਲੀ ਕਿ ਫਿਰ ਹੋਰ ਜਿਹੜੇ ਬੱਚੇ ਡਿਪੋਰਟ ਹੋ ਰਹੇ ਨੇ, ਤਾਂ ਕਿਉਂ ਅਜਿਹਾ ਹੋ ਰਿਹਾ ਹੈ ਕਿ ਇਸ ਤੋਂ ਅੱਗੇ ਹੋਰ ਵੀ ਡਿਪੋਰਟ ਹੋ ਸਕਦੇ ਨੇ? ਕਿਹੜੀ ਕਿਹੜੀ ਕੈਟਾਗਰੀ ਤੇ ਇਹ ਜਿਹੜੇ ਡਿਪੋਰਟ ਦਾ ਜਿਹੜਾ ਅ, ਡਰ ਹੈਗਾ ਛਾ ਸਕਦਾ? ਸਾਡੇ ਨਾਲ ਸੀਨੀਅਰ ਐਡਵੋਕੇਟ ਜਿਹੜੇ ਕੈ- ਕੈਨੇਡਾ ਅ, ਜਿਹੜੇ ਲਾਇਰ ਹੈਗੇ ਨੇ, ਅ, ਸ਼ੁਭ ਰੰਧਾਵਾ ਜੀ ਸਾਡੇ ਨਾਲ ਹੈਗੇ ਨੇ, ਉਹਨਾਂ ਤੋਂ ਇੱਕ ਬਰੀਕੀ ਨਾਲ ਜਾਣਾਂਗੇ ਕੀ ਕਾਰਨ ਹੈਗੇ ਨੇ ਤਾਂ ਕਿਹੜੀ ਕਿਹੜੀ ਕੈਟਾਗਰੀ ਤੇ ਜਿਹੜਾ ਸੰਕਟ ਹੈਗਾ ਉਹ ਆ ਸਕਦਾ। ਸਭ ਤੋਂ ਪਹਿਲਾਂ ਸਵਾਗਤ ਹੈ ਡੇਲੀ ਪੋਸਟ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਲਈ।
ਬਹੁਤ ਅਸੀਂ ਕਹਿ ਦਿੰਦੇ ਕਿ ਅ, ਬੱਚੇ ਜਦੋਂ ਜਾਂਦੇ ਨੇ ਬੜੀ ਖੁਸ਼ੀ-ਖੁਸ਼ੀ ਜਾਂਦੇ ਨੇ, ਤਾਂ ਜਿਹੜੇ ਬੱਚੇ ਕਿਹੜੇ ਉਸ ਵੇ ਨਾਲ ਗਏ ਹੋਏ ਨੇ, ਜਿਹੜੇ ਵਾਪਸ ਆ ਰਹੇ ਨੇ, ਤਾਂ ਕਿਹੜੀ ਕਿਹੜੀ ਕੈਟਾਗਰੀ ਤੇ ਆਉਣ ਵਾਲੇ ਸਮੇਂ ਸੰਕਟ ਛਾ ਸਕਦਾ?
ਇਹ ਜੋ ਆਪਾਂ ਅੱਜਕੱਲ੍ਹ ਸੁਣ ਰਹੇ ਹਾਂ ਜੀ ਵੀ ਅਮਰੀਕਾ ਤੋਂ ਡੈਪੋਟੇਸ਼ਨਸ ਲਗਾਤਾਰ ਉਹਨਾਂ ਦਾ ਰੁਝਾਨ ਚੱਲ ਰਿਹਾ ਤੇ ਵੱਧ ਰਿਹਾ, ਜ਼ਿਆਦਾਤਰ ਉਹ ਲੋਕ ਨੇ ਜੀ ਜਿਹੜੇ ਉੱਥੇ ਇਲੀਗਲ ਤਰੀਕੇ ਦੇ ਨਾਲ ਗਏ ਨੇ ਤੇ ਜਾਂ ਉਹਨਾਂ ਦਾ ਉੱਥੇ ਕੋਈ ਲੀਗਲ ਸਟੇਟਸ ਹੈ ਨਹੀਂਗਾ, ਤੇ ਉਹਨਾਂ ਲੋਕਾਂ ਨੂੰ ਜ਼ਿਆਦਾਤਰ ਡਿਪੋਰਟ ਕੀਤਾ ਜਾ ਰਿਹਾ। ਜਿਹੜੇ ਜਿਨ੍ਹਾਂ ਦੇ ਉੱਥੇ ਕੋਈ ਵੈਲਿਡ ਪਰਮਿਟ ਲੱਗੇ ਹੋਏ ਨੇ ਜਾਂ ਉਹ ਵੈਲਿਡ ਤਰੀਕੇ ਦੇ ਨਾਲ ਗਏ ਨੇ ਜਾਂ ਉਹਨਾਂ ਦੇ ਆਲਰੇਡੀ ਉੱਥੇ ਪ੍ਰੋਸੈਸਿਸ ਕੋਰਟਸ ਦੇ ਵਿੱਚ ਚੱਲ ਰਹੇ ਨੇ, ਉਹ ਸਾਰੇ ਜਿਹੜੇ ਆ ਹਜੇ ਡੈਪੋਟੇਸ਼ਨ ਦੇ ਦੇ ਲਾਗੇ ਬੰਨੇ ਵੀ ਹੈ ਨਹੀਂਗੇ। ਜ਼ਿਆਦਾਤਰ ਉਹ ਲੋਕ ਨੇ ਜਿਹੜੇ ਗਲਤ ਤਰੀਕੇ ਦੇ ਨਾਲ ਇਲੀਗਲੀ ਤੇ ਵਿਦਆਊਟ ਸਟੇਟਸ ਉੱਥੇ ਹੈਗੇ ਨੇ, ਉਹ ਵਾਪਸ ਆ ਰਹੇ।
ਜਿਵੇਂ ਅ, ਕੋਈ ਬੱਚੇ ਅਸੀਂ ਪਿੱਛੇ ਪਤਾ ਚੱਲਿਆ ਕੋਈ ਚਾਰ ਦਿਨ ਦਾ ਗਿਆ ਹੋਇਆ, ਕਿਸੇ ਨੂੰ ਦੋ ਮਹੀਨੇ ਹੋ ਚੁੱਕੇ, ਤਾਂ ਫਿਰ ਜਦੋਂ ਜਿਹੜੇ ਦੋ ਮਹੀਨੇ ਵਾਲੇ ਬੱਚੇ ਹੈਗੇ ਨੇ ਉਹਨਾਂ ਨੂੰ ਮਤਲਬ ਜਿਹੜੀ ਐਂਟਰੀ ਨਹੀਂ ਦਿੱਤੀ ਜਾਂਦੀ ਜਾਂ ਉਹਨਾਂ ਦੀ ਜਿਹੜੀ ਬੇਲ ਨਹੀਂ ਹੁੰਦੀ, ਜਾਂ ਕਹਿੰਦੇ ਨੇ ਜਦੋਂ ਉੱਥੇ ਬੱਚੇ ਪਹੁੰਚਦੇ ਸੀ ਪਹੁੰਚਦੇ ਨੇ ਜਾਂ ਹੁਣ ਪਹੁੰਚਦੇ ਨੇ, ਕਹਿੰਦੇ ਉਹਨਾਂ ਨੂੰ ਬੇਲ ਲਾਇਰ ਕਰਵਾ ਰਹੇ ਨੇ, ਫਿਰ ਉਹਨਾਂ ਦੀ ਐਂਟਰੀ ਹੋ ਜਾਂਦੀ ਹੈ।
ਨਹੀਂ, ਵੇਖੋ ਜੀ, ਇੱਕ ਪ੍ਰੋਸੈਸਿਸ ਹੈਗੇ ਨੇ ਜੀ। ਕੁਛ ਤਾਂ ਆਪਾਂ ਇਹ ਵੀ ਕਹਿ ਸਕਦੇ ਹਾਂ ਕਿ ਉੱਥੇ ਸਰਕਾਰ ਦੇ ਬਦਲਾਅ ਦੇ ਕਾਰਨ ਵੀ ਸਖਤਾਈ ਜ਼ਿਆਦਾ ਹੋਈ ਆ। ਉਸ ਚੀਜ਼ ਦਾ ਵੀ ਇਫੈਕਟ ਆਫ ਕੋਰਸ ਪਿਆ ਆ। ਟਰੰਪ, ਡੋਨਲਡ ਟਰੰਪ ਉੱਥੇ ਰਾਸ਼ਟਰਪਤੀ ਬਣੇ ਨੇ, ਉਹਨਾਂ ਨੇ ਪਹਿਲਾਂ ਹੀ ਆਪਣੇ ਕੈਂਪੇਨ ਦੇ ਦੌਰਾਨ ਵੀ ਇਹ ਕਿਹਾ ਸੀਗਾ ਕਿ ਇਹ ਤੇ ਇਹਦੇ ਵਿੱਚ ਇਹ ਨਹੀਂ ਵੀ ਸਿਰਫ ਆਪਣੇ ਪੰਜਾਬੀ ਜਾਂ ਇੰਡੀਆ ਖਾਸ ਕਰ ਵੀ ਉਹੀ ਲੋਕ ਆ ਰਹੇ ਨੇ, ਉਹ ਵੱਖ-ਵੱਖ ਮੁਲਕਾਂ ਦੇ ਲੋਕਾਂ ਨੂੰ ਵਾਪਸ ਭੇਜ ਰਹੇ ਨੇ। ਹੁਣ ਜਦੋਂ ਉੱਥੇ ਆਪਾਂ ਪ੍ਰੋਸੈਸ ਦੀ ਗੱਲ ਕਰਦੇ ਹਾਂ ਜੀ, ਜ਼ਿਆਦਾਤਰ ਜਿਹੜਾ ਹੈਗਾ ਵੀ ਉੱਥੇ ਆਪਣਾ ਕੋਰਟ ਦੇ ਵਿੱਚ ਜਾਂ ਉੱਥੋਂ ਦੇ ਜਿਹੜੇ ਲਾਇਰਸ ਹੈਗੇ ਆ, ਆਪਣਾ ਬੇਲ ਪ੍ਰੋਸੈਸ ਦੇ ਥਰੂ ਉਹਨਾਂ ਦਾ ਜਿਹੜਾ ਕੇਸ ਇਨੀਸ਼ੀਏਟ ਕਰਾਉਣ ਦੀ ਕੋਸ਼ਿਸ਼ ਕਰਦੇ ਆ। ਹੁਣ ਉਹਦੇ ਵਿੱਚ ਜ਼ਿਆਦਾ ਤੰਗ ਤੰਗ ਪਰੇਸ਼ਾਨੀ ਆ ਆ ਰਹੀ ਆ। ਉੱਥੇ ਜਿਹੜੇ ਲੋਕਾਂ ਨੂੰ ਉਹ ਕੇਸਿਸ ਨਹੀਂ ਲਾਣ ਦਿੱਤੇ ਜਾ ਰਹੇ ਜਾਂ ਉਹ ਐਲੀਜੀਬਲ ਹੀ ਨਹੀਂ ਹੋ ਰਹੇ ਉਹਨਾਂ ਕੇਸਿਸ ਵਾਸਤੇ। ਤਾਂ ਕਰਕੇ ਆਪਾਂ ਵੇਖ ਰਹੇ ਹਾਂ ਜ਼ਿਆਦਾਤਰ ਲੋਕ ਉਹ ਨੇ ਜਿਹੜੇ ਹੁਣ ਰੀਸੈਂਟਲੀ ਗਏ ਆ, ਡੋਨਲਡ ਟਰੰਪ ਦੇ ਰਾਸ਼ਟਰਪਤੀ ਬਣਨ ਤੋਂ ਬਾਅਦ ਗਏ ਆ, ਜ਼ਿਆਦਾਤਰ ਕੇਸਿਸ ਉਹਨਾਂ ਦੇ ਵਿੱਚ ਆਪਾਂ ਵੇਖ ਰਹੇ ਹਾਂ ਵੀ ਡੈਪੂਟੇਸ਼ਨ ਹੋ ਰਹੀ ਆ।
ਬਾਜੀ ਵੀ ਹੋ ਸਕਦੀ ਜਾਂ ਜਿਵੇਂ ਜਿਵੇਂ ਕਹਿ ਦੋ ਕਿ ਪਹਿਲੇ ਐਂਟਰੀਆਂ ਮਿਲਦੀਆਂ ਸੀ, ਇੱਕਦਮ ਟਰੰਪ ਦੇ ਦੁਬਾਰਾ ਬਣਨ ਤੋਂ ਬਾਅਦ ਇੱਕਦਮ ਇੰਨੀ ਇਸ ਚੀਜ਼ ਦੇ ਉੱਪਰ ਹੀ ਜਿਹੜਾ ਧਿਆਨ ਦਿੱਤਾ ਜਾ ਰਿਹਾ ਹੈ ਵੀ ਇੰਨੀ ਫਾਸਟ, ਜਿਵੇਂ ਪਹਿਲਾਂ ਤੁਸੀਂ ਕਹਿੰਦੇ ਐਂਟਰੀਆਂ ਮਿਲ ਜਾਂਦੀਆਂ ਸੀ।
ਇਹ ਵੇਖੋ, ਉਹੀ ਗੱਲ ਆ ਜਾਂਦੀ ਦੁਬਾਰਾ ਵੀ ਹਰ ਇੱਕ ਜਦੋਂ ਮੁਲਕ ਦੀ ਆਪਾਂ ਗੱਲ ਕਰਦੇ ਹਾਂ, ਉੱਥੋਂ ਦੀ ਜਿਹੜੀ ਸਰਕਾਰ ਆ ਉਹਦੀ ਮਨਸ਼ਾ ਕੀ ਆ, ਉਹਦੇ ਬੇਸ ਤੇ ਕਿਸੇ ਵੀ ਤਰੀਕੇ ਦੇ ਕਾਨੂੰਨ ਜਿਹੜੇ ਆ ਉਹਦੀ ਐਨਫੋਰਸਮੈਂਟ ਹੋਣੀ ਜਾਂ ਨਾ ਹੋਣੀ ਉਹ 'ਤੇ ਨਿਰਭਰ ਕਰਦਾ। ਹੁਣ ਕਾਨੂੰਨ ਤੇ ਉਹੀ ਨੇ, ਕਾਨੂੰਨ ਦੇ ਵਿੱਚ ਕੋਈ ਦਿਨ ਰਾਤੋਂ ਰਾਤ ਕੋਈ ਬਦਲਾਅ ਨਹੀਂ ਆਏ। ਉੱਥੋਂ ਦੀ ਜਿਹੜੀ ਆਈਸ ਦੀ ਆਪਾਂ ਗੱਲ ਸੁਣਦੇ ਹਾਂ, ਜਿਹੜੀ ਇਮੀਗ੍ਰੇਸ਼ਨ ਅਥਾਰਟੀ ਆ ਇਸ ਡੈਪੂਟੇਸ਼ਨ ਨੂੰ ਅੰਜਾਮ ਦਿੰਦੀ ਆ, ਉਹ ਵੀ ਉਹੀ ਆ। ਪਰ ਗੱਲ ਆ ਜਾਂਦੀ ਹੈ ਮਨਸ਼ਾ ਦੀ, ਮੰਤਵ ਦੀ। ਉਹਨਾਂ ਨੇ ਜਿਵੇਂ ਮੈਂ ਪਹਿਲਾਂ ਵੀ ਕਿਹਾ, ਆਪਣੇ ਕੈਂਪੇਨ ਦੇ ਦੌਰਾਨ ਉਹ ਬੜੇ ਵੋਕਲ ਸੀਗੇ ਕਿ ਅਸੀਂ ਜਿਹੜਾ ਆਪਣੀ ਜੋ ਸਾਡੀ ਸਰਕਾਰ ਬਣੀ, ਅਸੀਂ ਜਿਹੜਾ ਇੱਥੋਂ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਆਏ ਨੇ ਜਾਂ ਅਨਡਾਕੂਮੈਂਟਡ ਇੰਡੀਵਿਜੂਅਲਸ ਨੇ, ਅਸੀਂ ਉਹਨਾਂ ਨੂੰ ਇੱਥੋਂ ਵਾਪਸ ਤਰਜੀਹ ਤੇ ਭੇਜਾਂਗੇ। ਤੇ ਉਹ ਆਪਣੀ ਮਨਸ਼ਾ ਦੇ ਉੱਤੇ ਉਹ ਸਾਨੂੰ ਦਿਖ ਰਿਹਾ ਵੀ ਪੂਰੇ ਆਪਣਾ ਕਰ ਰਹੇ ਨੇ।
ਇਹ ਤਾਂ ਨਹੀਂ ਜਿਵੇਂ ਕਹਿੰਦੇ ਕਿ ਜਿਵੇਂ ਆਪਣੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਹੁਣ ਲੋਕ ਸਭਾ 'ਚ ਵੀ ਚੁਣੇ ਗਏ ਨੇ ਪੰਜਾਬੀ, ਵੀ ਆਉਣ ਵਾਲੇ ਸਮੇਂ 'ਚ ਪੰਜਾਬੀ ਜਾਂ ਹੋਰ ਸਟੇਟਾਂ ਦੀ ਗੱਲ ਕਰੀਏ ਵੀ ਇਹਨਾਂ ਦਾ ਜਿਹੜੀ ਕਾਊਂਟਿੰਗ ਜ਼ਿਆਦਾ ਵਧਣ ਦਾ ਵੀ ਡਰ, ਇਸ ਚੀਜ਼ ਦਾ ਵੀ ਕੁਝ ਹੋ ਸਕਦਾ ਹੈ?
ਇਹ ਵੇਖੋ ਜੀ, ਇਹ ਗੱਲ ਕਹਿਣੀ ਵੀ ਆਪਾਂ ਵੀ ਸਾਡੇ ਇੰਡੀਅਨ ਜਾਂ ਸਾਡੇ ਪੰਜਾਬੀ ਉੱਥੇ ਵੱਧ ਰਹੇ ਆ ਤੇ ਉਹਨਾਂ ਤੋਂ ਉਹਨਾਂ ਨੂੰ ਦਿੱਕਤ ਆ, ਇਹ ਗਲਤ ਹੈ ਜੀ। ਕਿਉਂਕਿ ਵੇਖੋ, ਇਮੀਗ੍ਰੇਸ਼ਨ ਇਹ ਤਾਂ ਹੈ ਨਹੀਂ ਕੋਈ ਪਿਛਲੇ ਪੰਜ ਦਸ ਸਾਲ ਤੋਂ ਹੋ ਰਹੀ ਆ, ਇਹ ਆਪਾਂ ਕਿੰਨੇ ਸੌ ਸਾਲ ਤੋਂ ਸੁਣ ਰਹੇ ਹਾਂ ਵੀ ਸਾਡੇ ਪੰਜਾਬੀ, ਸਾਡੇ ਇੰਡੀਅਨ ਜਾ ਰਹੇ ਨੇ। ਅਸੀਂ ਅੱਜ ਤੋਂ ਜੇ ਵੇਖੀਏ, ਸਾਡੇ ਪਹਿਲੇ ਐਮਪੀ ਜਿਹੜੇ ਇੱਧਰ ਕੈਨੇਡਾ ਅਮਰੀਕਾ ਦੇ ਵਿੱਚ ਬਣੇ ਸਨ, ਉਹ ਕੋਈ ਸਨ ਅਠਾਰਾਂ ਸੌ ਦੇ ਕੁਛ ਸੱਜਲਵੱਡੀ ਪਿੰਡ ਦੇ ਲਾਗੋਂ ਉਹ ਬਣੇ ਸਨ। ਤੇ ਉਦੋਂ ਦੇ ਸਾਡੇ ਐਮਪੀ ਬਣਦੇ ਆ ਰਹੇ ਆ, ਉਦੋਂ ਦੇ ਸਾਡੇ ਜਿਹੜੇ ਪੰਜਾਬੀ ਆ ਮੱਲਾਂ ਮਾਰ ਰਹੇ ਆ। ਚਾਹੇ ਵੱਡੇ ਵੱਡੇ ਨਾਮ ਆਪਾਂ ਅਮਰੀਕਾ ਜਾਂ ਕੈਨੇਡਾ ਦੇ ਵਿੱਚ ਸੁਣਦੇ ਆ, ਵੱਡੇ ਵੱਡੇ ਬਿਜ਼ਨੈਸਸ ਨੇ, ਤਾਂ ਇਹ ਨਹੀਂ ਹੈਗਾ ਕਿ ਉਹ ਪੰਜਾਬੀਆਂ ਨੂੰ ਜਾਂ ਇੰਡੀਅਨਸ ਨੂੰ ਟਾਰਗੇਟ ਕਰ ਰਹੇ ਆ। ਹੁਣ ਉਹ ਨਿਊਜ਼ ਦੇ ਵਿੱਚ ਉਹੀ ਆ ਵੀ ਜਦੋਂ ਨਿਊਜ਼ ਦੇ ਵਿੱਚ ਉਹ ਗੱਲ ਆਉਂਦੀ ਆ, ਆਪਾਂ ਨੂੰ ਇਹ ਲੱਗਦਾ ਜਾਂ ਆਪਣੇ ਮਨ ਦੇ ਵਿੱਚ ਇਹ ਬਣਦਾ ਵੀ ਸਿਰਫ ਪੰਜਾਬੀਆਂ ਨੂੰ ਜਾਂ ਇੰਡੀਅਨਸ ਨੂੰ ਟਾਰਗੇਟ ਕੀਤਾ ਜਾ ਰਿਹਾ, ਪਰ ਉਹ ਪੂਰੇ ਆਪਣਾ ਵਰਲਡ ਦੇ ਵਿੱਚ ਜਿੰਨੀਆਂ ਕੰਟਰੀਜ਼ ਆ, ਜਿੱਥੋਂ ਦੇ ਉਹ ਵਸਨੀਕ, ਖਾਸ ਕਰਕੇ ਮੈਕਸੀਕੋ, ਕੋਲੰਬੀਆ, ਬ੍ਰਾਜ਼ੀਲ, ਉਹ ਵੀ ਆਪਾਂ ਵੇਖੀਏ ਤੇ ਰਾਦਰ ਇਹ ਤੋਂ ਜ਼ਿਆਦਾ ਤਾਦਾਦ ਦੇ ਵਿੱਚ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ।
ਜੇਕਰ ਜਿਵੇਂ ਹੁਣ ਕਹਿੰਦੇ ਚੈਕਿੰਗ ਅਭਿਆਨ ਵੀ ਉਹਨਾਂ ਨੇ ਸ਼ੁਰੂ ਕੀਤਾ, ਜਦੋਂ ਉਹਨਾਂ ਦਾ ਹੋਰ ਪ੍ਰੋਸੈਸ ਹੋਣਗੇ, ਉਹ ਪ੍ਰੋਸੈਸ ਵਿੱਚ ਫਿਰ ਚੈੱਕ ਕਰਕੇ ਕਰਕੇ ਜਿਵੇਂ ਜਿਹੜਾ ਬੰਦਿਆਂ ਦੀ ਹੋਰ ਵੀ ਕੈਟਾਗਰੀ ਕੋਈ ਇਹਦੇ 'ਚ ਇਨਵੋਲਵ ਹੋ ਸਕਦੀ ਹੈ, ਜਿਵੇਂ ਰਾਹ ਰਾਹਗੀਰ ਦੀ ਵੀ ਚੈਕਿੰਗ ਹੋ ਕੇ ਜਾਂ ਉਹਨਾਂ ਦੇ ਕਾਰਡ ਚੈੱਕ ਕੀਤੇ ਜਾ ਸਕਦੇ?
ਨਹੀਂ, ਵੇਖੋ ਜੀ, ਜੇ ਆਪਾਂ ਲਾਅ ਦੇ ਪੱਖੋਂ ਜਾਂ ਲੀਗਲ ਪੱਖੋਂ ਇਹ ਗੱਲ ਵੇਖੀਏ, ਜਦੋਂ ਆਪਾਂ ਭਾਵੇਂ ਇੰਡੀਆ ਦੇ ਵਿੱਚ ਵੀ ਆਪਾਂ ਗੱਲ ਕਰੀਏ, ਇੱਥੋਂ ਦੇ ਬਾਹਰਲੇ ਕੋਈ ਵਸਨੀਕ ਜਾਂ ਬਾਹਰਲੇ ਨਾਗਰਿਕ ਜਦੋਂ ਇੰਡੀਆ ਦੇ ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਆਉਣਗੇ ਤੇ ਉਹਨਾਂ ਤੇ ਵੀ ਕਾਰਵਾਈ ਹੋਊਗੀ। ਹੁਣ ਉੱਥੇ ਕੈਨੇਡਾ ਜਾਂ ਅਮਰੀਕਾ ਦੇ ਵਿੱਚ ਜਿਹੜੇ ਲੋਕਾਂ ਕੋਲ ਵੈਲਿਡ ਪਰਮਿਟ ਨੇ, ਉਹ ਵੈਲਿਡ ਤਰੀਕੇ ਦੇ ਨਾਲ ਗਏ ਨੇ, ਉਹ ਕਾਨੂੰਨੀ ਤਰੀਕੇ ਦੇ ਨਾਲ ਗਏ ਨੇ, ਉਹਨਾਂ ਤੇ ਕਿਸੇ ਵੀ ਤਰੀਕੇ ਦੀ ਕੋਈ ਵੀ ਸੰਕਟ ਇਸ ਵੇਲੇ ਨਹੀਂ ਹੈ। ਇਹ ਸਿਰਫ ਸੰਕਟ ਉਹਨਾਂ ਲੋਕਾਂ ਵਾਸਤੇ ਹੈ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਸ ਮੁਲਕ ਦੇ ਵਿੱਚ ਰਹਿ ਰਹੇ ਨੇ। ਉਹਨਾਂ ਨੂੰ ਕਿਸੇ ਫਰਜ਼ ਕਰੋ ਵਿਜ਼ਟਰ ਵੀਜ਼ਾ ਮਿਲਿਆ, ਵਿਜ਼ਟਰ ਵੀਜ਼ੇ ਦੀ ਇੱਕ ਮਿਆਦ ਹੁੰਦੀ ਆ, ਉਸ ਮਿਆਦ ਤੋਂ ਵੱਧ ਰਹਿ ਰਹੇ ਨੇ, ਉਹ ਗੈਰ ਕਾਨੂੰਨੀ ਹੋ ਜਾਂਦੇ ਨੇ। ਕਈ ਜਿਹੜੇ ਆਪਾਂ ਹੁਣ ਸੁਣ ਰਹੇ ਹਾਂ ਰੀਸੈਂਟਲੀ ਵੀ ਅਸੀਂ ਮੈਕਸੀਕੋ ਤੋਂ ਬਾਰਡਰ ਟੱਪੇ ਜਾਂ ਅਸੀਂ ਕਿਸੇ ਹੋਰ ਥਾਂ ਤੋਂ ਬਾਰਡਰ ਟੱਪੇ, ਉਹ ਡੰਕੀ ਦਾ ਜਿਹੜਾ ਆਪਾਂ ਬਹੁਤ ਜ਼ਿਕਰ ਸੁਣਦੇ ਹਾਂ, ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਗਏ ਨੇ, ਉਹਨਾਂ ਨੂੰ ਇਹ ਸੰਕਟ ਹੈਗਾ। ਪਰ ਜਿਹੜਾ ਕੋਈ ਉੱਥੇ ਬਾਸ਼ਿੰਦਾ ਉੱਥੇ ਲੀਗਲੀ ਰਹਿ ਰਿਹਾ, ਚਾਹੇ ਉਹ ਕਿਸੇ ਵੀ ਨੈਸ਼ਨੈਲਿਟੀ ਦਾ ਆ, ਉਹ ਤੇ ਕੋਈ ਖਤਰਾ ਜਾਂ ਸੰਕਟ ਨਹੀਂ ਹੈ।
ਅਸੀਂ ਇੱਕ ਵੀ ਸਵਾਲ ਕਰਾਂਗੇ, ਜਿਵੇਂ ਉੱਥੇ ਜਿਹੜਾ ਬਾਹਰ ਕੰਮ ਹੁੰਦਾ, ਜਿਵੇਂ ਕੋਈ ਸਟੂਡੈਂਟ ਵੀਜ਼ੇ ਤੇ ਹੈਗਾ, ਵੀਕਲੀ ਇਹਨੂੰ ਇੰਨੇ ਹਾਵਰ ਮਿਲਣ ਕੰਮ ਕਰਨ ਦੇ, ਜੇ ਜਿਹੜੇ ਬੱਚੇ ਜ਼ਿਆਦਾ ਕੰਮ ਕਰ ਰਹੇ ਨੇ ਜਾਂ ਇਨਲੀਗਲ ਤਰੀਕੇ ਨਾਲ ਕੰਮ ਕਰ ਰਹੇ, ਉਹਨਾਂ ਤੇ ਵੀ ਸੰਕਟ ਆ ਸਕਦਾ?
ਬਿਲਕੁਲ ਜੀ, ਬਿਲਕੁਲ। ਜੇ ਖਾਸ ਕਰਕੇ ਆਪਾਂ ਕੈਨੇਡਾ ਦੀ ਗੱਲ ਕਰੀਏ ਤੇ ਉੱਥੇ ਜਿਹੜਾ ਕਾਨੂੰਨ ਕਹਿੰਦਾ ਉਹ ਵੀਹ ਬਾਈ ਘੰਟੇ ਦੀ ਇਜਾਜ਼ਤ ਦਿੰਦਾ ਆ ਕਿਸੇ ਵੀ ਸਟੂਡੈਂਟ ਨੂੰ ਆਪਣੇ ਸਟੱਡੀ ਪਰਮਿਟ ਤੇ ਰਹਿੰਦਿਆਂ ਹੋਇਆਂ ਕੰਮ ਕਰਨ ਦੀ। ਹੁਣ ਜਦੋਂ ਆਪਾਂ ਕੰਮ ਕਰਨ ਦੀ ਗੱਲ ਕਰਦੇ ਹਾਂ ਐਜ਼ ਏ ਸਟੂਡੈਂਟ, ਉਹਦਾ ਮਕਸਦ ਆ ਉਸ ਉਹ ਉਹ ਜਿਹੜਾ ਥੋੜ੍ਹੇ ਘੰਟੇ ਦਿੱਤੇ ਗਏ ਆ ਵੀ ਉਹ ਸੋ that ਉਹ ਆਪਣਾ ਖਰਚਾ ਕੱਢ ਸਕਣ। ਉਹਦਾ ਮਕਸਦ ਇਹ ਨਹੀਂਗਾ ਕਿ ਆਪਾਂ ਉਸ ਤੋਂ ਤਰੱਕੀਆਂ ਕਰਨੀਆਂ ਵਾ ਜਾਂ ਆਪਣੇ ਕਾਰੋਬਾਰ ਖੜ੍ਹੇ ਕਰਨੇ ਆ। ਉਹ ਸਿਰਫ ਇੱਕ ਸਬਸਟੈਂਸ ਸਬਸਿਸਟੈਂਸ ਦਾ ਇੱਕ ਜਿਹੜਾ ਜ਼ਰੀਆ ਆ। ਹੁਣ ਉਹਦੇ ਵਿੱਚ ਜੇ ਆਪਾਂ ਕਿਸੇ ਵੀ ਕਾਨੂੰਨ ਦੀ ਉਲੰਘਣਾ ਕਰਾਂਗੇ, ਹੁਣ ਉਹ ਜੇ ਜਦੋਂ ਵੀਹ ਬਾਈ ਘੰਟੇ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਉਸ ਚੀਜ਼ ਦੀ ਉਲੰਘਣਾ ਹੋਏਗੀ, ਜੇ ਕੋਈ ਫੜਿਆ ਜਾਵੇਗਾ ਕਿ ਉਹ ਵੀਹ ਬਾਈ ਘੰਟੇ ਤੋਂ ਜ਼ਿਆਦਾ ਕੰਮ ਕਰ ਰਿਹਾ ਉਸ ਧਰਤੀ ਦੇ ਉੱਤੇ, ਤਾਂ ਆਫ ਕੋਰਸ ਉਹਦੇ ਉੱਤੇ ਵੀ ਕਾਨੂੰਨੀ ਕਾਰਵਾਈ ਹੋਏਗੀ। ਪਰ ਹਾਂ, ਉਹੀ ਗੱਲ ਫੇਰ ਆ ਜਾਂਦੀ ਹੈ, ਇੱਕ ਪ੍ਰੋਸੈਸ ਦੇ ਤਹਿਤ, ਇੱਕ ਕਾਨੂੰਨ ਦੇ ਤਹਿਤ ਇਹ ਸਾਰਾ ਕੁਝ ਹੋਏਗਾ।
ਜਿਹੜੇ ਐਮਬੈਸਡਰ ਆਪਣੇ ਮੌਜੂਦ ਨੇ ਉੱਥੇ, ਇਸ ਜਦੋਂ ਅਜਿਹੀ ਡਿਪੋਰਟ ਦੀ ਜਿਹੜੀ ਘਟਨਾ ਹੁੰਦੀ ਜਾਂ ਪਿੱਛੇ ਬੇੜੀਆਂ ਲਗਾਈਆਂ ਗਈਆਂ ਉਹਨਾਂ ਨੂੰ, ਉੱਪਰ ਸਰਕਾਰ ਨਾਲ ਜਾਂ ਯੂ ਐਸ ਏ ਸਰਕਾਰ ਨਾਲ ਉਹਨਾਂ ਨੇ ਕੋਈ ਗੱਲਬਾਤ ਕਰ ਸਕਦੇ ਨੇ?
ਵੇਖੋ, ਹਾਂਜੀ, ਜੇ ਆਪਾਂ ਰੀਸੈਂਟ ਖਬਰਾਂ ਵੀ ਸੁਣੀਏ ਤੇ ਪਹਿਲੀ ਗੱਲ ਤਾਂ ਜਿਹੜੇ ਸਾਡੇ ਫੋਰਨ ਮਿਨਿਸਟਰ ਆ ਐਸ ਜੈਸ਼ੰਕਰ, ਉਹਨਾਂ ਨੇ ਵੀ ਆਪਣਾ ਬਿਆਨ ਦਿੱਤਾ ਸੀਗਾ ਵੀ ਸਾਨੂੰ ਪਤਾ ਸੀ ਵੀ ਸਾਡੇ ਜਿਹੜੇ ਨਾਗਰਿਕ ਆ ਉਹ ਵਾਪਸ ਆ ਰਹੇ ਨੇ, ਤੇ ਉਹਨਾਂ ਨੇ ਕਾਫੀ ਡਿਟੇਲ ਦੇ ਵਿੱਚ ਉਸ ਬਿਆਨ ਨੂੰ ਜ਼ਿਕਰ ਕੀਤਾ ਸੀ। ਹੁਣ ਵੇਖੋ, ਡਿਪਲੋਮੈਟਿਕ ਹਰ ਇੱਕ ਕੰਟਰੀ ਦੇ ਡਿਪਲੋਮੈਸੀ ਟਾਈਜ਼ ਹੁੰਦੀਆਂ ਨੇ। ਹੁਣ ਆਪਣੇ ਜਿਹੜੇ ਪ੍ਰਧਾਨ ਮੰਤਰੀ ਨੇ ਅੱਜ ਕੱਲ੍ਹ ਯੂ ਐਸ ਫੇਰੀ ਤੇ ਨੇ ਜੀ, ਹੋਣ ਨੂੰ ਦੇਖੋ ਜੀ ਬਹੁਤ ਕੁਝ ਹੋ ਸਕਦਾ। ਜਦੋਂ ਆਪਾਂ ਡਿਪਲੋਮੈਟਿਕ ਟਾਈਜ਼ ਦੀ ਗੱਲ ਕਰੀਏ, ਉਹ ਬੇੜੀਆਂ ਦੇ ਵਿੱਚ ਲੈ ਕੇ ਆਉਣਾ, ਜਕੜ ਕੇ ਲੈ ਕੇ ਆਉਣਾ ਇਨਹਿਊਮਨ ਤਰੀਕਾ ਹੈ, ਉਹ ਹਿਊਮਨ ਰਾਈਟਸ ਦੇ ਅਗੇਂਸਟ ਆ, ਇਹ ਸਾਡਾ ਮੰਨਣਾ ਆ, ਮੇਰੀ ਨਿੱਜੀ ਰਾਏ ਆ। ਤਾਂ ਉਸ ਚੀਜ਼ ਨੂੰ ਜਿਹੜਾ ਆ ਆਫ ਕੋਰਸ ਉਹਨੂੰ ਐਡਰੈਸ ਕੀਤਾ ਜਾ ਸਕਦਾ ਵੀ ਐਟਲੀਸਟ ਉਹਨਾਂ ਨੂੰ ਮਨੁੱਖੀ ਤੌਰ ਦੇ ਉੱਤੇ ਇੱਥੇ ਲੈ ਕੇ ਆਇਆ ਜਾ ਸਕੇ। ਜ਼ਰੂਰੀ ਨਹੀਂ ਵੀ ਉਹਨਾਂ ਨੂੰ ਕਿਸੇ ਮਿਲਟਰੀ ਜਹਾਜ਼ ਦੇ ਵਿੱਚ ਕੋਈ ਉਹਨਾਂ ਨੇ ਕੋਈ ਕੋਈ ਟੈਰਰਿਜ਼ਮ ਨਹੀਂ ਦੀ ਨਹੀਂ ਕੀਤਾ, ਉਹਨਾਂ ਨੇ ਕੋਈ ਇੱਦਾਂ ਦੇ ਮਰਡਰਸ ਨਹੀਂ ਕੀਤੇ। ਉਹ ਸਿਰਫ ਠੀਕ ਆ ਉਹਨਾਂ ਨੇ ਉਲੰਘਣਾ ਕੀਤੀ ਆ ਉੱਥੋਂ ਦੀ, ਜੋ ਉਹ ਵੀ ਗਲਤ ਆ, ਆਪਾਂ ਉਹਨੂੰ ਸਹੀ ਨਹੀਂ ਕਹਿੰਦੇ, ਪਰ ਹਾਂ ਆਪਣੇ ਡਿਪਲੋਮੈਟਿਕਸ ਡਿਪਲੋਮੈਟਿਕ ਟਾਈਜ਼ ਨੂੰ ਉੱਥੇ ਯੂਜ਼ ਕੀਤਾ ਜਾ ਸਕਦਾ ਤੇ ਇਸ ਚੀਜ਼ ਨੂੰ ਸੁਧਾਰਿਆ ਜਾ ਸਕਦਾ। ਪਰ ਹਾਂ, ਡਿਪਲੋਮੈਟਿਕ ਟਾਈਜ਼ ਦਾ ਇਹ ਮਤਲਬ ਨਹੀਂ ਵੀ ਜਿਹੜੇ ਸਾਡੇ ਪ੍ਰਧਾਨ ਮੰਤਰੀ ਨੇ ਜਾਂ ਸਾਡੇ ਮੰਤਰੀ ਨੇ ਉੱਥੋਂ ਦੇ ਉੱਥੋਂ ਦੀ ਸਰਕਾਰਾਂ ਨਾਲ ਗੱਲ ਕਰਕੇ ਕਹਿਣਗੇ ਵੀ ਨਹੀਂ ਜੋ ਜੋ ਕਾਨੂੰਨੀ ਤੌਰ ਤੇ ਗਲਤ ਉਹਨੂੰ ਵੀ ਸਹੀ ਕਰੋ, ਉਹ ਤੇ ਗਲਤ ਹੀ ਰਹੇਗਾ।
ਕੁਝ ਨੌਜਵਾਨਾਂ ਦੀ ਇੰਟਰਵਿਊ ਹੋਈਆਂ ਤਾਂ ਉਹਨਾਂ ਨੇ ਕਿਹਾ ਕਿ ਸਾਨੂੰ ਜਦੋਂ ਡਿਪੋਰਟ ਕਰਨ ਤੋਂ ਪਹਿਲਾਂ ਸਾਡੇ ਸਟੇਸ਼ਨ ਚੇਂਜ ਕੀਤੇ ਜਾਂਦੇ ਸੀ, ਜੇਕਰ ਅਸੀਂ ਖਾ ਰਹੇ ਹੁੰਦੇ ਹਾਂ ਤਾਂ ਸਾਨੂੰ ਰੋਟੀ ਵੀ ਕਹਿੰਦੇ ਸੀ ਬਸ ਇਨਫ, ਜੋ ਤੁਸੀਂ ਖਾ ਲਿਆ ਤੇ ਤੁਸੀਂ ਚੱਲੋ, ਮਤਲਬ ਦੱਸਿਆ ਤੱਕ ਵੀ ਨਹੀਂ ਜਾਂਦਾ ਵੀ ਕਿੱਥੋਂ। ਇਹ ਵੀ ਲਾਅ ਦੇ ਹੈਗਾ, ਤੁਹਾਨੂੰ ਦੱਸਣਾ ਜਾਂ ਨਾ ਦੱਸਣਾ ਕੋਈ ਜ਼ਰੂਰੀ ਨਹੀਂ ਹੁੰਦਾ।
ਨਹੀਂ, ਵੇਖੋ, ਕਾਨੂੰਨੀ ਤੌਰ ਦੇ ਉੱਤੇ ਆਪਾਂ ਜੇ ਗੱਲ ਕਰੀਏ ਕਿਸੇ ਵੀ ਮੁਲਕ ਦੇ ਕਾਨੂੰਨ ਦੀ, ਜਾਂ ਆਪਾਂ ਇੰਡੀਆ ਦੀ ਵੀ ਗੱਲ ਕਰੀਏ, ਕਿਸੇ ਬੰਦੇ ਨੂੰ ਵੀ ਅਰੈਸਟ ਜਾਂ ਡਿਟੇਨ ਕੀਤਾ ਜਾਂਦਾ ਤੇ ਉਹਨੂੰ ਚੌਵੀ ਘੰਟਿਆਂ ਦੇ ਵਿੱਚ ਕਿਸੇ ਨਾ ਕਿਸੇ ਮੈਜਿਸਟ੍ਰੇਟ ਦੇ ਸਾਹਮਣੇ ਜਾਂ ਕੋਰਟ ਦੇ ਸਾਹਮਣੇ ਪੇਸ਼ ਕਰਨਾ ਜ਼ਰੂਰੀ ਹੁੰਦਾ। ਹੁਣ ਮੈਂ ਅਮਰੀਕਾ ਦੇ ਕਾਨੂੰਨ ਦੇ ਉੱਤੇ ਬਹੁਤੀ ਟਿੱਪਣੀ ਤਾਂ ਨਹੀਂ ਕਰੂੰਗਾ, ਪਰ ਹਾਂ ਉਸ ਮੁਲਕ ਦੇ ਵਿੱਚ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਕਾਨੂੰਨੀ ਸਲਾਹ ਘੱਟੋ ਘੱਟ ਮੁਹੱਈਆ ਕਰਾਉਣੀ ਇਹ ਜ਼ਰੂਰੀ ਹੋ ਜਾਂਦਾ। ਉਹ ਸਲਾਹ ਦੇ ਵਿੱਚ ਹਾਂ ਠੀਕ ਆ, ਕਾਨੂੰਨ ਅੱਗੇ ਕੀ ਕਹਿੰਦਾ ਵੀ ਉਹ ਸਹੀ ਨੇ ਗਲਤ ਨੇ ਉਹ ਵੱਖਰਾ ਪੱਖ ਹੈ, ਪਰ ਉਹਨਾਂ ਨੂੰ ਇੱਕ ਕਾਨੂੰਨੀ ਸਲਾਹ ਮਿਲਣੀ ਬਹੁਤ ਜ਼ਰੂਰੀ ਆ ਤਾਂ ਜੋ ਉਹਨਾਂ ਨੂੰ ਵੀ ਪਤਾ ਲੱਗ ਸਕੇ ਵੀ ਉਹਨਾਂ ਨੂੰ ਕਿਹੜੇ ਪ੍ਰੋਸੈਸ ਦੇ ਤਹਿਤ ਉੱਥੇ ਰੱਖਿਆ ਜਾ ਰਿਹਾ, ਉਹਨਾਂ ਨੂੰ ਕਿਹੜੇ ਪ੍ਰੋਸੈਸ ਦੇ ਤਹਿਤ ਉੱਥੋਂ ਕੱਢਿਆ ਜਾ ਰਿਹਾ। ਤਾਂ ਜੋ ਇਹ ਵੀ ਹੋ ਸਕਦਾ, ਵੇਖੋ ਇੰਨੇ ਆਪਾਂ ਨੌਜਵਾਨਾਂ ਦੀ ਗੱਲ ਕਰ ਰਹੇ ਹਾਂ, ਵਾਪਸ ਆ ਰਹੇ ਆ, ਇਹਨਾਂ 'ਚ ਇਹ ਵੀ ਪੋਸੀਬਿਲਿਟੀ ਆ ਵੀ ਹੋ ਸਕਦਾ ਕੁਝ ਨੌਜਵਾਨਾਂ ਨੂੰ ਗਲਤ ਤਰੀਕੇ ਨਾਲ ਕੱਢਿਆ ਜਾ ਰਿਹਾ ਉਹਨਾਂ ਦੇ ਕਾਨੂੰਨ ਦੇ ਮੁਤਾਬਿਕ। ਜਦੋਂ ਤੱਕ ਉਹਨਾਂ ਨੂੰ ਉੱਥੋਂ ਦੇ ਕੋਰਟ, ਉੱਥੋਂ ਦੇ ਵਕੀਲ ਦੀ ਮਦਦ ਜਾਂ ਸਹਾਇਤਾ ਨਹੀਂ ਮਿਲੇਗੀ, ਉਹ ਕਦੇ ਵੀ ਆਪਣਾ ਪੱਖ ਜਿਹੜਾ ਆ ਉਹ ਪਾਰਦਰਸ਼ਤਾ ਨਾਲ ਨਹੀਂ ਰੱਖ ਸਕਦੇ।
ਅਮਰੀਕਾ, ਤੁਸੀਂ ਕੈਨੇਡਾ 'ਚ ਲਾਇਰ ਹੋ ਤਾਂ ਚਲੋ ਬਾਰਡਰ ਹੀ ਇੱਕ, ਉੱਥੇ ਵੀ ਹੁਣ ਸਖਤਾਈ ਕਰ ਦਿੱਤੀ ਗਈ ਹੈ। ਪਹਿਲਾਂ ਸੁਣਨ ਚ ਆਉਂਦਾ ਸੀ ਕਹਿੰਦੇ ਵੀ ਟਰਾਲੇ ਜਾਂ ਕਿਸੇ ਤਰੀਕੇ ਦੇ ਨਾਲ ਬੱਚੇ ਉਧਰ ਕਨਵਰਟ ਹੋ ਜਾਂਦੇ ਸੀ।
ਨਹੀਂ ਨਹੀਂ ਸਖਤਾਈ ਸ਼ੁਰੂ ਤੋਂ ਹੈ ਜੀ। ਬਾਕੀ ਹਾਂ ਇਹ ਜ਼ਰੂਰ ਆ ਵੀ ਹੁਣ ਕਿਉਂਕਿ ਸਰਕਾਰਾਂ ਜਿੱਦਾਂ ਜਿਹੜੀ ਸਖਤਾਈ ਯੂ ਐਸ ਦੇ ਵਿੱਚ ਹੋਣ ਕਰਕੇ ਕੈਨ ਕੈਨੇਡੀਅਨ ਗਵਰਨਮੈਂਟ ਨੂੰ ਪਹਿਲਾਂ ਹੀ ਖਦਸ਼ਾ ਸੀਗਾ ਵੀ ਲੋਕ ਹੁਣ ਕੈਨੇਡਾ ਵੱਲ ਨੂੰ ਆਉਣਗੇ, ਕਿਉਂਕਿ ਕੈਨੇਡਾ ਦੇ ਵਿੱਚ ਰੈਫਿਊਜੀ ਜਿਹੜੀ ਪਾਲਿਸੀ ਹੈਗੀ ਆ ਉਹਦੇ ਵਿੱਚ ਉਹ ਵੇਖੋ ਪਾਲਿਸੀ ਬਹੁਤ ਉਹਨਾਂ ਨੇ ਇਸ ਤਰੀਕੇ ਨਾਲ ਬਣਾਈ ਆ ਵੀ ਜੇ ਪੂਰੇ ਕੰਟਰੀ ਦੇ ਆਪਣਾ ਵਰਲਡ ਦੇ ਵਿੱਚ ਕਿਸੇ ਨਾਲ ਧੱਕਾ ਹੋ ਰਿਹਾ, ਦੁਨੀਆ ਦੇ ਵਿੱਚ ਕਿਸੇ ਨਾਲ ਧੱਕਾ ਹੋ ਰਿਹਾ, ਵੀ ਅਸੀਂ ਉਹਨੂੰ ਸ਼ਰਨਾਰਥ ਦੇਵਾਂਗੇ। ਹੁਣ ਉਹਨਾਂ ਨੂੰ ਇਹ ਇਸ ਚੀਜ਼ ਦਾ ਵੀ ਖਤਰਾ ਆ ਵੀ ਜ਼ਿਆਦਾ ਲੋਕ ਸਾਡੇ ਵੱਲ ਆਉਣਗੇ, ਇਸ ਕਰਕੇ ਸਖਤਾਈ ਵਧੀਆ। ਹਾਂ, ਜੋ ਵੱਖਰੇ ਵੱਖਰੇ ਢੰਗ ਤਰੀਕੇ ਅਪਣਾਏ ਜਾ ਰਹੇ ਸੀਗੇ, ਵੇਖੋ ਸਰਕਾਰਾਂ ਹਮੇਸ਼ਾ ਇਹ ਖੋਜ ਕਰਦੇ ਰਹਿੰਦੀਆਂ ਵੀ ਕਿਹੜੇ ਕਿਹੜੇ ਨਵੇਂ ਨਵੇਂ ਢੰਗ ਤਰੀਕੇ ਗਲਤ ਵਰਤ ਕੇ ਜਿਹੜੇ ਲੋਕ ਬਾਰਡਰ ਕ੍ਰਾਸ ਕਰਕੇ ਉਸ ਧਰਤੀ ਤੇ ਆਉਂਦੇ ਨੇ, ਤੇ ਉਹ ਸਖਤਾਈ ਜ਼ਰੂਰ ਵਧੀਆ ਅੱਜ ਵਾਲੇ ਸਮੇਂ ਦੇ ਵਿੱਚ।
ਮੇਰਾ ਸਵਾਲ ਇਹ ਹੈਗਾ ਕਿ ਜਦੋਂ ਤੁਸੀਂ ਕੈਨੇਡਾ 'ਚ ਹੈਗੇ, ਕਦੇ ਤੁਹਾਡੇ ਕੋਲ ਵੀ ਅਜਿਹੇ ਬੱਚੇ ਜਾਂ ਅਜਿਹੇ ਲੋਕ ਆਏ ਜਿਨ੍ਹਾਂ ਦੀ ਜਦੋਂ ਉਹਨਾਂ ਨੂੰ ਅਰੈਸਟ ਹੋ ਜਾਂਦੇ ਨੇ, ਬੇਲ ਨਹੀਂ ਉਹਨਾਂ ਦੀ ਹੁੰਦੀ, ਤਾਂ ਅਸੀਂ ਕਈ ਦੇਖੇ ਨੇ ਕਹਿੰਦੇ ਛੇ ਛੇ ਮਹੀਨੇ ਜੇਲ੍ਹਾਂ 'ਚ ਅਸੀਂ ਉੱਦਾਂ ਹੀ ਸੱਟਦੇ ਰਹਿੰਦੇ ਹਾਂ, ਉੱਥੇ ਜਿਹੜੇ ਹਾਲਾਤ ਹੈਗੇ ਨੇ।
ਨਹੀਂ ਵੇਖੋ, ਮੈਂ ਜੇ ਆਪਣੀ ਨਿੱਜੀ ਗੱਲ ਕਰਾਂ ਤੇ ਇੱਦਾਂ ਦਾ ਮੈਨੂੰ ਕੋਈ ਹਜੇ ਤੱਕ ਨਹੀਂ ਟੱਕਰਿਆ ਵੀ ਜਿਹੜਾ ਕਹੇ ਮੈਨੂੰ ਛੇ ਮਹੀਨੇ ਹੋ ਗਏ, ਕੋਈ ਬਹੁਤ ਲੰਮਾ ਸਮਾਂ ਹੋ ਜਾਂਦਾ ਜੀ ਛੇ ਮਹੀਨੇ ਵੀ ਉਹਨਾਂ ਨੂੰ ਕੋਈ ਕਾਨੂੰਨੀ ਸਹਾਇਤਾ ਨਾ ਮਿਲੀ ਹੋਵੇ। ਬੇਲ ਮਿਲਣੀ ਨਾ ਮਿਲਣੀ ਉਹ ਇੱਕ ਕਾਨੂੰਨ ਦਾ ਪ੍ਰੋਸੈਸ ਆ।
ਅ, ਉੱਥੇ ਵੀ ਦੋ ਤਰੀਕੇ ਦੇ ਕੇਸਿਸ ਆਪਾਂ ਸਾਹਮਣੇ ਆਉਂਦੇ ਆ ਜੀ। ਇੱਕ ਇਮੀਗ੍ਰੇਸ਼ਨ ਡਿਟੈਂਸ਼ਨ ਹੁੰਦੀ ਆ, ਜਿਹਦੇ ਵਿੱਚ ਕਿ ਜਿਹੜੇ ਲੋਕਾਂ ਨੂੰ ਅ, ਜਿਹੜੇ ਗਲਤ ਤਰੀਕੇ ਨਾਲ ਉੱਥੇ ਰਹਿ ਰਹੇ ਆ, ਇਮੀਗ੍ਰੇਸ਼ਨ ਦਾ ਸਟੇਟਸ ਹੈ ਨਹੀਂਗਾ, ਉਹਨਾਂ ਨੂੰ ਇਮੀਗ੍ਰੇਸ਼ਨ ਡਿਟੈਂਸ਼ਨ 'ਚ ਰੱਖਿਆ ਜਾਂਦਾ। ਉਸ ਇਮੀਗ੍ਰੇਸ਼ਨ ਡਿਟੈਂਸ਼ਨ ਦੀ ਜਿਹੜੀ ਆ ਮੈਂਡੇਟਰੀ ਜਿਹੜੀ ਪੰਦਰਾਂ ਦਿਨ, ਸੱਠ ਦਿਨ, ਤੀਹ ਦਿਨ, ਸੱਠ ਦਿਨ, ਨੱਬੇ ਦਿਨ ਬਾਅਦ ਹੀਅਰਿੰਗ ਹੋਣੀ ਹੀ ਹੋਣੀ ਆ। ਉਹ ਅ- ਅਣਮਿੱਥੇ ਤੌਰ ਤੇ ਉਹਨਾਂ ਨੂੰ ਨਹੀਂ ਰੱਖ ਸਕਦੇ। ਹੁਣ ਉਸ ਹੀਅਰਿੰਗ ਦੇ ਵਿੱਚ ਉਹ ਜਿਹੜਾ ਬੰਦਾ ਅੰਦਰ ਅੰਡਰ ਟਰਾਇਲ ਆ ਜਾਂ ਆਪਾਂ ਕਹਿ ਸਕਦੇ ਆ, ਉਹਨੂੰ ਜਿਹੜੀ ਕਾਨੂੰਨੀ ਸਹਾਇਤਾ ਉਹ ਆਪਣੇ ਆਪ ਦੇ ਤੌਰ ਤੇ ਜਾਂ ਉਹਨੂੰ ਇੱਕ ਫ੍ਰੀ ਲੀਗਲ ਏਡ ਵੀ ਮਿਲ ਸਕਦੀ ਹੈ ਜੇ ਉਹ ਐਲੀਜੀਬਲ ਹੁੰਦਾ। ਉਸੇ ਤਰੀਕੇ ਦੇ ਨਾਲ ਆਪਾਂ ਜੇ ਦੂਜਾ ਪੱਖ ਵੇਖੀਏ ਇਮੀਗ੍ਰੇਸ਼ਨ ਤੋਂ ਵੱਖਰਾ, ਜਿਹੜੇ ਕ੍ਰਿਮੀਨਲ ਉੱਥੇ ਡਿਟੇਨ ਹੁੰਦੇ ਆ, ਉਹਨਾਂ ਦੇ ਜੇ ਕਿਸੇ ਨੇ ਕੋਈ ਚੋਰੀ ਕੀਤੀ ਆ, ਜੇ ਕਿਸੇ ਨੇ ਕੋਈ ਅਸੌਲਟ ਕੀਤਾ ਆ, ਉੱਥੇ ਜੇ ਉਹ ਫੜੇ ਜਾਂਦੇ ਨੇ, ਉਹਦੇ ਵਿੱਚ ਜਿਹੜਾ ਆ ਇੱਕ ਬੇਲ ਦਾ ਪ੍ਰੋਸੈਸ ਹੁੰਦਾ। ਉਹਦੇ ਵਿੱਚ ਵੀ ਉਹੀ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਚੌਵੀ ਘੰਟੇ ਦੇ ਵਿੱਚ ਵਿੱਚ ਉਹਨਾਂ ਨੂੰ ਜਿਹੜਾ ਹੈਗਾ ਕਿਸੇ ਨਾ ਕਿਸੇ ਕੋਰਟ ਦੇ ਵਿੱਚ ਪੇਸ਼ ਕਰਨਾ ਲਾਜ਼ਮੀ ਹੋ ਜਾਂਦਾ। ਹੁਣ ਇਹ ਹੋ ਸਕਦਾ ਕਿ ਬੇਲ ਨਾ ਮਿਲੀ, ਕਿਉਂ? ਕਿਉਂਕਿ ਉਹਨਾਂ ਨੇ ਸ਼ਰਤਾਂ ਬੇਲ ਦੀਆਂ ਪੂਰੀਆਂ ਨਹੀਂ ਕੀਤੀਆਂ, ਜਾਂ ਇਹ ਹੋ ਸਕਦਾ ਵੀ ਉਹ ਜਿਹੜਾ ਆ ਬੇਲ ਦੇ ਲਾਇਕ ਨਹੀਂ ਨੇ ਇਸ ਮੌਕੇ। ਪਰ ਅਦਰਵਾਈਜ਼ ਜੇ ਆਪਾਂ ਗੱਲ ਕਰੀਏ ਵੀ ਛੇ ਮਹੀਨੇ ਪਤਾ ਹੀ ਨਾ ਹੋਵੇ ਉਹ ਬੰਦਾ ਕਿੱਥੇ ਆ, ਛੇ ਮਹੀਨੇ ਉਹਨੂੰ ਮਿ- ਅਹ ਆਪਣਾ ਕੋਈ ਕਾਨੂੰਨੀ ਸਹਾਇਤਾ ਹੀ ਨਾ ਮਿਲੀ ਹੋਵੇ, ਇਹ ਮੰਨਣਾ ਕੋਈ ਜ਼ਿਆਦਾ ਮੈਂ ਸਮਝਦਾ ਕੋਈ ਸਹੀ ਨਹੀਂ ਹੈ।
ਤੁਸੀਂ ਉੱਥੇ ਕਿਸੇ ਬੱਚਿਆਂ ਦੀ ਹੁਣ ਹੈਲਪ ਕਰਦੇ ਰਹਿੰਦੇ ਹੋ ਜਾਂ ਤੁਸੀਂ ਉੱਥੇ ਤੁਹਾਡੇ ਕੋਲ ਬੱਚੇ ਆਉਂਦੇ ਨੇ ਜਾਂ ਤੁਸੀਂ ਅੱਗੇ ਤੋਂ ਕੋਈ ਅਜਿਹਾ ਕਰਨਾ ਚਾਹੁੰਦੇ ਹੋਗੇ ਜਿਹੜਾ ਬੱਚੇ ਤੁਹਾਡੇ ਤੱਕ ਸੰਪਰਕ ਕਰ ਸਕਣ, ਕਿਉਂਕਿ ਕਈ ਬੱਚੇ ਬਹੁਤ ਮੁਸ਼ਕਲ 'ਚ ਹੁੰਦੇ ਨੇ, ਸਹੀ ਐਡਵੋਕੇਟ ਹੀ ਨਹੀਂ ਮਿਲ ਪਾਉਂਦੇ?
ਨਹੀਂ ਨਹੀਂ ਬਿਲਕੁਲ ਜੀ, ਅਸੀਂ ਸਾਡਾ ਆਫਿਸ ਹੈ ਜੀ ਸਿੰਪਲੀ ਲੀਗਲ ਦੇ ਨਾਮ ਤੇ, ਸਾਡਾ ਆਫਿਸ ਮਿਸੀਸਾਗਾ ਦੇ ਵਿੱਚ ਆ। ਅਸੀਂ ਜਿਹੜਾ ਸਾਡੀ ਪਾਲਿਸੀ ਆ ਜੀ, ਅਸੀਂ ਪਹਿਲੀ ਕੰਸਲਟੇਸ਼ਨ ਹਮੇਸ਼ਾ ਫ੍ਰੀ ਦਿੰਦੇ ਆ, ਸੋ that ਵੀ ਜਿਹੜਾ ਕੋਈ ਇਸ ਇਹ ਜਿਹੀ ਔਖੀ ਸਥਿਤੀ ਦੇ ਵਿੱਚ ਕਈ ਵਾਰੀ ਪੈਸੇ ਵੀ ਨਹੀਂ ਹੁੰਦੇ ਜੀ ਕਿਸੇ ਵਕੀਲ ਕੋਲ ਜਾਣ ਵਾਸਤੇ, ਅਸੀਂ ਐਟਲੀਸਟ ਉਹਨਾਂ ਦੀ ਕੇਸ ਅਸੈਸਮੈਂਟ ਕਰਨ ਦੇ ਵਿੱਚ ਉਹਨਾਂ ਦੀ ਮਦਦ ਕਰਦੇ ਹਾਂ। ਤੇ ਸਾਨੂੰ ਸੰਪਰਕ ਕੀਤਾ ਜਾ ਸਕਦਾ ਹੈ ਜੀ ਛੇ ਚਾਰ ਸੱਤ ਚਾਰ ਅੱਠ ਦੋ ਇੱਕ ਨੌਂ ਛੇ ਜ਼ੀਰੋ, ਛੇ ਚਾਰ ਸੱਤ ਚਾਰ ਅੱਠ ਦੋ ਇੱਕ ਨੌਂ ਛੇ ਜ਼ੀਰੋ, ਇਹ ਸਾਡਾ ਕੈਨੇਡਾ ਦਾ ਨੰਬਰ ਹੈ ਜੀ। ਇਹ WhatsApp ਦੇ ਉੱਤੇ ਵੀ ਵਰਕਿੰਗ ਆ ਤੇ ਤੁਸੀਂ ਕਾਲ ਵੀ ਕਰ ਸਕਦੇ ਹੋ ਤੇ ਉਹਦੇ ਉੱਤੇ ਸਾਨੂੰ ਕੰਟੈਕਟ ਕਰਕੇ ਕਿਸੇ ਵੀ ਤਰੀਕੇ ਦੀ ਕਾਨੂੰਨੀ ਸਲਾਹ ਤੁਸੀਂ ਲੈਣਾ ਚਾਹੋ ਤੇ ਤੁਸੀਂ ਸਾਡੇ ਤੋਂ ਲੈ ਸਕਦੇ ਹੋ।
ਆਖਰੀ ਸਵਾਲ ਹੈ, ਜਿਹੜੀ ਜੇਲ੍ਹ ਦਾ ਨਾ ਜ਼ਿਕਰ ਹੁੰਦਾ ਅਮਰੀਕਾ ਦੀ, ਕਹਿੰਦੇ ਸਭ ਤੋਂ ਖਤਰਨਾਕ ਜੇਲ੍ਹ ਹੈਗੀ ਹੈ, ਉੱਥੇ ਕੁਛ ਹੈ ਤੁਹਾਨੂੰ ਆਈਡੀਆ, ਕੋਈ ਇੰਡੀਅਨ ਵੀ ਹੈਗੇ ਨੇ ਜਾਂ ਉੱਥੇ ਇਸ ਪ੍ਰੋਸੈਸ ਦੇ ਜਿਹੜੇ ਬੱਚੇ ਹੁਣ ਡਿਪੋਰਟ ਦੇ ਜ਼ਰੀਏ ਜਿਹੜੇ ਉੱਥੇ ਅਰੈਸਟ ਹੋਏ ਨੇ, ਕਿਸੇ ਨੂੰ ਉੱਥੇ ਵੀ ਭੇਜਿਆ ਜਾ ਸਕਦਾ?
ਨਹੀਂ, ਬਿਲਕੁਲ ਜੀ, ਇੱਕ ਸੁਣਨ ਦੇ ਵਿੱਚ ਆਇਆ ਵੀ ਜਿਹੜੀ ਉੱਥੋਂ ਉਹਨਾਂ ਦੀ ਇੱਕ ਹਾਈ ਸਿਕਿਉਰਿਟੀ ਜੇਲ੍ਹ ਗੁਆਂਟਾਨਾਮੋ ਬੇ ਦੇ ਵਿੱਚ ਉਹਨੂੰ ਦੱਸਿਆ ਜਾਂਦਾ ਹੈਗੀ ਆ। ਇਹ ਤੇ ਮੇਰੇ ਨੌਲੇਜ ਦੇ ਵਿੱਚ ਨਹੀਂ ਵੀ ਅੱਜ ਦੇ ਸਮੇਂ 'ਚ ਕੋਈ ਇੰਡੀਅਨ ਉੱਥੇ ਹੈ, ਪਰ ਹਾਂ ਉਹਨਾਂ ਦੀ ਪਾਲਿਸੀ ਉਹ ਚੇਂਜ ਕਰਨ ਦੇ ਵਿਚਾਰ ਉਹ ਕਰ ਰਹੇ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਇੱਦਾਂ ਦੀ ਇਮੀਗ੍ਰੇਸ਼ਨ ਇਲੀਗਲੀ ਰਹਿ ਰਹੇ ਨੇ ਵੀ ਅਸੀਂ ਉਹਨਾਂ ਨੂੰ ਉੱਥੇ ਸ਼ਿਫਟ ਕਰੀਏ। ਹਾਲਾਂਕਿ ਮੈਂ ਸਮਝਦਾ ਵੀ ਉਹ ਇੱਕ ਬਹੁਤ ਹਾਈ ਸਿਕਿਉਰਿਟੀ ਜੇਲ੍ਹ ਆ ਜਿਹਦੇ ਵਿੱਚ ਟੈਰਰਿਸਟ ਜਾਂ ਟੈਰਰਿਜ਼ਮ ਦੇ ਨਾਲ ਜੁੜੇ ਲੋਕਾਂ ਨੂੰ ਉੱਥੇ ਰੱਖਿਆ ਜਾਂਦਾ ਤੇ ਉਹਨਾਂ ਨੂੰ ਨਹੀਂ ਰੱਖਿਆ ਜਾਣਾ ਚਾਹੀਦਾ। ਵੇਖੋ ਜੀ, at the end of the day ਜੇ ਕੋਈ ਬੰਦਾ ਇਲੀਗਲੀ ਵੀ ਗਿਆ ਆ, ਉਹਦੀ ਵੀ ਸੁਣਵਾਈ ਹੋਣੀ ਚਾਹੀਦੀ ਆ, ਵਾ ਉਹਨਾਂ ਨੂੰ ਵੀ ਕਾਨੂੰਨੀ ਸਹਾਇਤਾ ਮਿਲਣੀ ਚਾਹੀਦੀ ਆ। ਤੇ ਮੈਂ ਸਮਝਦਾ ਉੱਥੇ ਕਾਨੂੰਨ ਹੈ, ਉਹਨਾਂ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਕਾਨੂੰਨ ਹੈ, ਪ੍ਰੋਸੈਸਿਸ ਨੇ, ਕੋਰਟਸ ਨੇ। ਕੋਈ ਵੀ ਬੱਚਾ ਉੱਥੇ ਇਸ ਸਿਚੁਏਸ਼ਨ 'ਚ ਫਸਦਾ, ਸਗੋਂ ਉਹਨੂੰ ਕੋਸ਼ਿਸ਼ ਕਰਨੀ ਚਾਹੀਦੀ ਆ ਵੀ ਉੱਥੋਂ ਦੇ ਕਿਸੇ ਵਕੀਲ ਨਾਲ ਰਾਬਤਾ ਕਰਨ, ਉੱਥੋਂ ਦੇ ਇੱਕ ਵਕੀਲ ਨਾਲ ਸਲਾਹ ਕਰਨ, ਕੋਈ ਨਾ ਕੋਈ ਰਾਹ ਲੱਭਣ। ਪਰ ਹਾਂ, ਉਸ ਸਭ ਤੋਂ ਪਹਿਲਾਂ ਇਹ ਵੀ ਗੁਰੇਜ਼ ਕਰਨ ਵੀ ਇੱਥੋਂ ਜਾਣ ਲੱਗਿਆਂ ਇੱਕ ਸਹੀ ਸਲਾਹ ਲੈ ਕੇ ਜਾਣ, ਕਿਸੇ ਝਾਂਸੇ ਦੇ ਵਿੱਚ ਆ ਕੇ ਨਾ ਜਾਣ ਤੇ ਆਪਣੇ ਫਿਊਚਰ ਨੂੰ ਬਰਬਾਦ ਨਾ ਕਰਨ।
ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਡੂੰਘੀ ਜਾਣਕਾਰੀ ਸਾਨੂੰ।
ਨਹੀਂ, ਧੰਨਵਾਦ ਤੁਹਾਡਾ ਜੀ ਸਮਾਂ ਦੇਣ ਲਈ, ਸ਼ੁਕਰੀਆ ਜੀ।
ਸੋ ਸਾਡੇ ਨਾਲ ਸੀਨੀਅਰ ਐਡਵੋਕੇਟ, ਜਿਹੜੇ ਕਿ ਕੈਨੇਡਾ ਦੇ ਵਿੱਚ ਲਾਇਰ ਹੈਗੇ ਨੇ, ਸ਼ੁਭ ਰੰਧਾਵਾ ਜੀ। ਅਗਰ ਕੋਈ ਵੀ ਬੱਚਾ ਉਹਨਾਂ ਤੱਕ ਸੰਪਰਕ ਕਰਨਾ ਚਾਹੁੰਦਾ ਹੈ, ਮੁਸੀਬਤ 'ਚ ਹੈਗਾ, ਤਾਂ ਉਹਨਾਂ ਨਾਲ ਅ, ਸੰਪਰਕ ਵੀ ਕਰ ਸਕਦਾ। ਉਹਨਾਂ ਦਾ ਨੰਬਰ ਵੀ ਮੈਂਸ਼ਨ ਕੀਤਾ ਹੈ ਤੇ ਜਿਹੜੀਆਂ ਇਹ ਗੱਲਾਂ ਹੈਗੀਆਂ, ਇਹਨਾਂ ਤੇ ਜ਼ਰੂਰ ਧਿਆਨ ਦਿੱਤਾ ਜਾਵੇ। ਬਿਨਾਂ ਗੱਲ ਤੋਂ ਜਿਹੜਾ ਤੁਸੀਂ ਇੰਨਾ ਪੈਸਾ ਵੇਸਟ ਕਰਕੇ ਇਲੀਗਲ ਤਰੀਕੇ ਨਾਲ ਤੁਸੀਂ ਉੱਥੇ ਜਾਂਦੇ ਹੋ, ਤਾਂ ਉਹ ਜਾਣਾ ਵੀ ਕਿਤੇ ਨਾ ਕਿਤੇ ਤੁਹਾਨੂੰ ਆਪ ਸੋਚਣਾ ਚਾਹੀਦਾ ਕਿ ਬਹੁਤ ਗਲਤ ਹੈਗਾ। ਸੋ ਤੁਹਾਨੂੰ ਕਿੱਦਾਂ ਲੱਗੀ ਇੰਟਰਵਿਊ, ਆਪਣਾ ਕਮੈਂਟ ਜ਼ਰੂਰ ਸਾਂਝਾ ਕਰੋ। ਕੈ- ਅ, ਕੈਮਰਾ ਪਰਸਨ ਦਲੇਰ ਦੇ ਨਾਲ ਸੰਦੀਪ ਕੰਬੋਜ, ਮੋਹਾਲੀ।